ਨਾ ਨੌ ਹਜ਼ਾਰ ਦੇ ਲੈ।
ਸੱਤ ਦੇ ਸਹੀ ਨੇ, ਦੇ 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 ਦੇ।
ਸੱਤ ਨੇ ਸਹੀ ਨੇ ਕਿ ਬੱਚੇ ਵੀ ਵਧੀਆ ਨੇ।
ਕੋਟ ਵੀ ਲਈ।
ਚਲ ਆ ਜਾ
ਚੱਲ ਭਾਈ ਆ ਦੇ।
ਲਿਆ
ਦੇ ਲਿਆਓ ਸੱਤ ਦੇ।
ਦੇਰ ਬਗੜਾ ਕੋਈ
ਹੈ
ਓਏ ਬੱਚੇ ਰੰਗਦਾਰ ਨੇ, ਸੋਹਣੇ ਨੇ, ਇਹ ਤਾਂ ਪਲੇ ਪਏ ਨੇ। ਅੱਜ ਕੱਲ ਬੱਚਿਆਂ ਨੂੰ ਕੁਛ ਨਹੀਂ ਹੁੰਦਾ, ਗਰਮੀ ਹੈ।
ਬੜੇ ਪਹਿਲਾਂ ਸਾਰਾ ਕੁਝ ਖਾਂਦੇ
ਰੰਗਦਾਰ ਨੇ, ਸੋਹਣੇ ਨੇ।
ਨਹੀਂ
ਪੈਂਤੀ ਪੈਂਤੀ ਸੌ ਨੂੰ ਮੇਮਣਾ ਢਿੱਡ ਚੋਂ ਕੱਢਣ ਸਾਰ ਨਹੀਂ ਆਪਾਂ ਦਿੰਦੇ।
ਮੰਨਦਾ ਸਾਰਾ।
ਬੌਲਾ ਨਾ ਬਣੇ, ਗਰੀਬ ਆਦਮੀ ਨੇ ਵਿਚਾਰੇ। ਉਹਨਾਂ ਨੇ ਵਿਚਾਰਿਆਂ ਨੇ ਮੰਨ ਲਈ, ਗਰੀਬ ਆਦਮੀ ਨੇ, ਤੁਸੀਂ ਤਕੜੇ ਵੀ ਮੰਨੀ ਜਾ ਕਰੋ। ਹੋਰ ਯਾਰ ਉਹਨਾਂ ਨੂੰ ਐਡੀ ਲੁੱਟ ਨਹੀਂ ਮਾਰੀ, ਮਾੜੀ ਮੋਟੀ ਰੋਟੀ ਬਣੀ ਹੋਣੀ।
ਹਲੇ ਸੀੜੀ ਲੁੱਟੇ, ਹਲੇ ਤਾਂ ਫੜੇ ਨਹੀਂ ਮੈਂ।
ਲੈ ਆਓ ਭਾਈ,
ਕਰਾ ਦੇ ਮੈਂ ਪਰਚੀ ਲਈ ਲੈ।
ਬਣਾ ਦੇ।
ਚੱਕ ਕੋਈ।
ਫੜ ਮੈਂ
ਤਿੰਨ ਚਾਰ ਪੰਜ ਛੇ ਸੱਤ, ਆ ਸੱਤ।
ਲੈ ਸੱਤ। ਲੈ ਬੜਾ ਤੈਨੂੰ ਵਾਦਾ ਕਰੇ ਲੈ ਜਾ।
ਬਾਗੜੀਓ ਪੂਰੇ ਨੇ ਦੋਵਾਂ ਚੋਂ ਖੁਸ਼ ਹੋ ਕੇ ਮੇਰਾ ਮਾਨਤਾਨ ਕਰ ਜੋ।
ਕਰ ਦੋ ਪਰਚੀ ਬਾਈ।
ਜੇ ਤਾਂ ਅੜੀ ਨਾਲ ਕਹੋ ਅੜੀ ਨਾਲ ਲੈ ਲੂ, ਨਹੀਂ ਖੁਸ਼ ਹੋ ਕੇ ਦੇ ਜੋ ਮੈਨੂੰ ਬਸ।
ਨਾ ਨਾ
ਇਹਦੀ ਛੋਟ ਕਰਾਈ ਨਾ ਤੇ ਪਰਚੀ ਕਰਾਈ ਕਰੇਗਾ ਇਹਦਾ
ਤੁਹਾਡੇ ਨਾਲ ਕੋਈ ਅੜੀ ਨਹੀਂ ਗਰੀਬਾਂ ਨਾਲ, ਕਿਉਂ ਵੀ?
ਸੂਟ ਸੂਟ ਨਹੀਂ, ਇਹ ਵੀ ਰਾਜੂ ਨੇ ਕਹਤੇ
ਛੋਟ ਛੂਟ ਤਾਂ ਕਰਾਈ ਦੀ ਕਿਉਂਕਿ ਬੰਦੇ ਮੁੜ ਜਾਓਗੇ।
ਉਹ ਚਾਹੇ ਵੀਹ ਰੁਪਏ ਮੋੜ ਦੇ ਓਏ, ਖਾਲੀ ਖੋਰਨਾ ਮੋੜ
ਮੋੜੀ ਦੇ ਦੇ।
ਵੀਹ ਰੁਪਏ ਨਾ ਕਿਤੇ ਅਗਲੇ ਨੇ ਪਾਲ ਲੈਣੇ।
ਕਹਿੰਦੇ ਆ, ਉਹਨੇ ਪਾਲਨੇ ਨੇ।
ਕੋਟ ਵੀ ਦੇ ਗੋਲ
ਛੋਟ ਕਰ।
ਕੋਈ ਨਹੀਂ, ਕੋਈ ਨਹੀਂ ਕਰ
ਮੋੜ ਦੇ ਯਾਰ, ਹੋਰ ਕੀ ਹੈ।
ਮੋੜ ਦੇ ਲੈ ਮੈਨੂੰ
ਦਿੰਦਾ ਵੀ ਰਾਜੂ
ਉੱਥੇ ਕਰਾ ਦੇ,
ਦੇ ਜਾ।
ਵੀ ਲੈ ਕੇ ਖੁੱਲਾ।
ਕੋਈ ਨਹੀਂ ਮਰਨਾ ਉਹ ਤਾਂ ਕਰਾ ਵੀ ਲੋਰ
ਚਲੋ ਉੱਥੇ ਦੇ ਦੂਗਾ ਪਰਚੀ ਲੈ।
ਚਲ ਉੱਥੇ
ਓਏ ਮੈਨੂੰ ਤਾਂ ਦੇ ਦੇ
ਇਹ ਦਿਖਾ ਬੋਲੇ ਕਿ
ਲੋਕ ਮੈਂ ਕੋਈ ਮੰਨ ਜਾਂਦਾ ਲੋਕ ਚ ਦੇ ਹੁਣ।
ਅਰੇ
ਉਹ ਮਾ ਲਈ ਦਾ ਹੱਗਰ
ਉੱਥੇ ਦੇ ਦੂਗਾ।
ਦੋਵਾਂ ਚੋਂ ਮੈਂ ਟੁੱਟੇ ਦੇ ਦੇਣਾ।
ਉੱਥੇ ਦੇ ਦੂਗਾ, ਲੈ ਜਾ।
ਪਰਚੀ ਕਾਨੂੰਨੀ ਆ।
ਹਾਂ ਹਾਂ।
ਪਰਚੀ ਕਰਾ ਦੇ ਛੋਟ ਨੂੰ ਕੀ ਹੈ,
ਓਏ ਬਾਗੜੀ ਨੇ ਜਮਾ ਨਹੀਂ ਕਰਾਉਂਦੇ, ਜਿੰਨੀ ਮਰਜ਼ੀ ਜਰਾਹੀ ਕਰੀ ਜਾ ਇਹਨਾਂ ਨੇ।
ਕਰਾ ਦੇਣਗੇ ਤੇ ਤੂੰ ਕਹਿ ਕਹਿ ਦੇ, ਤੂੰ ਪਰਚੀ ਕਰਾ ਦੇ,
ਨਾ ਨਾ,
ਉਹ ਬਾਈ ਲੈ ਮੈਨੂੰ ਦਿਓ।
ਕਹਿ ਦੇ ਇਹਨੂੰ।
ਚੱਲ ਤੈਨੂੰ ਵੀ ਦੇ ਦੇਣਾ। ਉਹ ਇਹ
ਕੋਈ ਪਰ ਛੋੜ
ਓਏ ਛੋੜ ਕਰਦੇ ਜੇ ਪਰਚੀ ਕਰਾ ਦੇ ਯਾਰ।
ਵੀ ਰਾਜੂ ਨੇ ਕਹਿੰਦੇ ਉਹ ਅੰਨੇ ਵਾਧੂ ਹੈ ਤੇ ਫੇਰ ਵੀ ਕਹਿੰਦੇ ਰਾਜੂ ਨਾ ਅੰਨੇ ਤੇ ਨਹੀਂ ਬਸ।
ਹੋਰ ਯਾਰ ਲੈ ਕਹਿ ਮਨਾਇਆ।
ਉਹ ਕਿਉਂ ਕੀ ਦੋ ਨੇ
ਬਸ ਠੀਕ ਹੈ, ਹੈ ਨਹੀਂ ਜੋੜੇ ਤੇ
ਪਰਚੀ ਕਿਤੇ ਕਰਾ ਦੇ।
ਚਪਾ ਜਾ, ਪਰਚੀ ਦਾ ਕਰਾ ਦੇ ਨੂੰ।
ਨਾ ਪਰਚੀ ਆਪੋ ਆਪ ਵਧੀਆ ਰਾਜੂ ਹੁਣ ਫੇਰ।